ਹੋ ਗਿਆ ਸੁਨਹਿਰੀ ਵੇਖੋ ਕਣਕਾਂ ਦਾ ਰੰਗ ਜੀ, ਹੱਸ ਪਈਆਂ ਜੇਬਾਂ, ਬੜਾ ਸੀ ਹੱਥ ਤੰਗ ਜੀ। ਹੋਇਆ ਏ ਫੁਟਾਰਾ, ਪੌਦੇ ਰੁੱਖਾਂ ਪੱਤੇ ਕੱਢੇ ਨੇ, ਬਹਾਰਾਂ ਪੱਤਝੜਾਂ ਕੋਲੋਂ ਜਿੱਤੀ ਜਿਵੇਂ ਜੰਗ ਜੀ। ਬਣਾਏ ਸ਼ੇਰ ਗਿੱਦੜੋਂ ਪਛਾਣ ਦੇ ਕੇ ਵੱਖਰੀ, ਸਜਾਇਆ ਗੋਬਿੰਦ ਖਾਲਸਾ ਪੰਜ ਸੀਸ ਮੰਗੇ ਜੀ। ਮੱਥਾ ਆਈਏ ਟੇਕ ਨਾਲੇ ਝੂਲੇ ਝਾਲੇ ਝੂਟ ਆਈਏ, ਚਲੋ ਚੱਲੀਏ ਵਿਸਾਖੀ ਮੇਲੇ ਬੇਲੀਆਂ ਦੇ ਸੰਗ ਜੀ। ਜੀ ਦੋਸਤੋ, ਵਿਸਾਖੀ ਦਾ ਇਹ ਪਵਿੱਤਰ ਦਿਹਾੜਾ ਜੋ ਕਿ ਹਰ ਸਾਲ ਪੂਰੇ ਭਾਰਤ ਵਰਸ਼ ਦੇ ਨਾਲ ਨਾਲ ਜੇਕਰ ਅਸੀਂ ਕਹੀਏ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸਿੱਖ ਕੌਮ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਸ ਦਿਨ ਦੀ ਜਿਹੜੀ ਹੈਗੀ ਹੈ ਉਹ ਬਹੁਤ ਮਹੱਤਤਾ ਹੈਗੀ ਹੈ। ਇਸ ਦਿਨ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ। ਇਹ ਤਿਉਹਾਰ ਦੋਸਤੋ ਵਾਢੀ ਦੇ ਸੀਜ਼ਨ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈਗਾ। 1699 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲੋਕਾਂ ਦੇ ਇੱਕ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਤੇ ਉਹਨਾਂ ਨੂੰ ਆਪਣੇ ਧਰਮ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰਨ ਲਈ ਅੱਗੇ ਆਉਣ ਲਈ ਕਿਹਾ। ਇੱਕ ਇੱਕ ਕਰਕੇ ਜਿਹੜੇ ਪੰਜ ਸਿੰਘ ਅੱਗੇ ਆਏ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਜਿਨ੍ਹਾਂ ਨੂੰ ਪੰਜ ਪਿਆਰਿਆਂ ਵਜੋਂ ਜਾਣਿਆ ਜਾਂਦਾ ਹੈਗਾ, ਅਤੇ ਖਾਲਸਾ ਪੰਥ ਦੀ ਸਾਜਨਾ ਕੀਤੀ। ਵਿਸਾਖੀ ਦਾ ਇਹ ਜੋੜ ਮੇਲਾ ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਪਰ ਫਿਰ ਵੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਜਿਹੜੀ ਵਿਸਾਖੀ ਹੈ ਉਹ ਉਚੇਚੇ ਤੌਰ ਦੇ ਉੱਪਰ ਜਾਣੀ ਜਾਂਦੀ ਹੈ। ਇੱਥੇ ਲੱਖਾਂ ਹੀ ਸ਼ਰਧਾਲੂ ਜਿਹੜੇ ਹੈ ਇਹਨਾਂ ਦਿਨਾਂ ਦੇ ਵਿੱਚ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਨੇ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਤੇ ਇਸ ਵਾਰ ਵੀ ਵਿਸਾਖੀ ਦੇ ਇਸ ਤਿਉਹਾਰ ਦੇ ਉੱਪਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਵਿਸਾਖੀ, ਜਿੱਥੇ ਕਿ ਅੱਜ ਲੱਖਾਂ ਹੀ ਸ਼ਰਧਾਲੂ ਹੁੰਮ ਹੁਮਾ ਕੇ ਪਹੁੰਚੇ ਅਤੇ ਪਿਛਲੇ 2 ਦਿਨਾਂ ਤੋਂ ਇੱਥੇ ਜਿਹੜੇ ਹੈਗੇ ਆ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਲਗਾਤਾਰ ਆ ਰਹੇ ਹਨ। ਤੇ ਅੱਗੇ ਵੀ ਇਹ ਜੇ ਅਸੀਂ ਗੱਲ ਕਰੀਏ ਤਾਂ ਇਹ ਜਿਹੜਾ ਮੇਲਾ ਤਲਵੰਡੀ ਸਾਬੋ ਦੇ ਵਿੱਚ ਭਰਦਾ ਹੈ। ਮੇਲੇ ਦੇ ਬਹੁਤ ਸਾਰੇ ਰੰਗ ਨੇ ਦੋਸਤੋ। ਇੱਥੇ ਹਰ ਪਾਸੇ ਲੰਗਰ ਦੀ ਵਿਵਸਥਾ ਕੀਤੀ ਗਈ ਹੈਗੀ ਹੈ ਤੇ ਨਾਲ ਹੀ ਜੇਕਰ ਅਸੀਂ ਕਹੀਏ ਮੇਲੇ ਦੇ ਵੱਖ-ਵੱਖ ਰੰਗਾਂ ਦੀ, ਬਹੁਤ ਸਾਰੀਆਂ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਇਸ ਮੇਲਿਆਂ ਦੇ ਵਿੱਚ ਤੁਹਾਨੂੰ ਲੱਗੀਆਂ ਹੋਈਆਂ ਮਿਲਦੀਆਂ ਹਨ। ਲੋਕੀ ਹੁੰਮ ਹੁਮਾ ਕੇ ਪਹੁੰਚ ਰਹੇ ਹਨ। ਦੁਕਾਨਾਂ ਦੇ ਉੱਪਰ ਜਿਹੜੀ ਰੌਣਕ ਹੈਗੀ ਹੈ ਉਹ ਵੱਧ ਰਹੀ ਹੈ। ਬਹੁਤ ਤਰ੍ਹਾਂ ਦੇ ਭਾਂਡੇ, ਪੁਰਾਤਨ ਭਾਂਡੇ ਜੇਕਰ ਅਸੀਂ ਕਹੀਏ ਤੁਹਾਨੂੰ ਇੱਥੇ ਮਿਲ ਰਹੇ ਹਨ।
ਮੇਲੇ ਦੀਆਂ ਰੌਣਕਾਂ ਦੇਖਣ ਦੇ ਨਾਲ ਹੀ ਬਣਦੀਆਂ ਹਨ। ਜਦੋਂ ਅਸੀਂ ਮੇਲਿਆਂ ਦੇ ਵਿੱਚ ਘੁੰਮਦੇ ਹਾਂ ਤਾਂ ਵਾਕਈ ਸਾਡਾ ਦਿਲ ਕਰਦਾ ਕਿ ਸਾਨੂੰ ਦੇਖਣ ਵਾਲੀ ਹਰ ਇੱਕ ਚੀਜ਼ ਇੰਨੀ ਕੁ ਮਨ ਨੂੰ ਲੁਭਾਉਂਦੀ ਹੈ ਕਿ ਅਸੀਂ ਆਹ ਵੀ ਖਰੀਦ ਲਈਏ, ਅਸੀਂ ਆਹ ਵੀ ਖਰੀਦ ਲਈਏ। ਕਿੱਧਰੇ ਪਕੌੜੇ, ਕਿੱਧਰੇ ਜਲੇਬੀਆਂ, ਕਿੱਧਰੇ ਰੰਗ ਬਰੰਗੇ ਖਿਡੌਣੇ ਅਤੇ ਕਿੱਧਰੇ ਮਨ ਨੂੰ ਦੇ ਵਿੱਚ ਧੂਹ ਪਾਉਣ ਵਾਲੀ ਜਿਹੜੀ ਹੈਗੀ ਹੈ ਪੰਜਾਬਣ ਮੁਟਿਆਰਾਂ ਦੇ ਦਿਲ ਦੇ ਵਿੱਚ ਖਿੱਚ ਪਾਉਣ ਵਾਲੀ ਅਲੱਗ-ਅਲੱਗ ਤਰ੍ਹਾਂ ਦੀਆਂ ਚੂੜੀਆਂ, ਵੀਣੀ 'ਚ ਪਾਉਣ ਵਾਲੀਆਂ ਵੰਗਾਂ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਮੇਲੇ ਦੇ ਵਿੱਚ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ ਜਿਹੜਾ ਮਿਲ ਰਿਹਾ ਹੈਗਾ। ਮੇਲੇ ਦੀਆਂ ਰੌਣਕਾਂ ਦੀ ਜੇਕਰ ਗੱਲ ਕਰੀਏ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰਾਤ ਦਾ ਜਿਹੜਾ ਨਜ਼ਾਰਾ ਹੁੰਦਾ, ਉਹ ਹੋਰ ਵੀ ਬੇਹੱਦ ਖੂਬਸੂਰਤ ਹੋ ਜਾਂਦਾ, ਕਿਉਂਕਿ ਹਰ ਪਾਸੇ ਲਾਈਟਾਂ ਦੀ ਜਿਹੜੀ ਰੌਸ਼ਨੀ ਹੁੰਦੀ ਹੈ, ਉਹ ਇਸ ਦੀ ਦਿੱਖ ਦੇ ਵਿੱਚ, ਇਸ ਦੀ ਸੁੰਦਰਤਾ ਦੇ ਵਿੱਚ ਹੋਰ ਵੀ ਵਾਧਾ ਕਰ ਦਿੰਦੀ ਹੈ। ਬੱਚਿਆਂ ਦੇ ਲਈ ਤਰ੍ਹਾਂ ਤਰ੍ਹਾਂ ਦੇ ਝੂਲੇ, ਚੰਡੋਲਾਂ, ਜਿਹੜੇ ਕਿ ਸਾਨੂੰ ਫੇਰ ਇੱਕ ਵਾਰੀ ਬੱਚਿਆਂ ਦੇ ਨਾਲ ਇੱਕ ਮਿੱਕ ਹੋ ਕੇ ਇਹਨਾਂ ਝੂਲਿਆਂ ਦਾ ਆਨੰਦ ਮਾਣਨ ਦੇ ਲਈ ਮਜਬੂਰ ਕਰ ਦਿੰਦੇ ਹਨ। ਤੇ ਇਹ ਉਹ ਖੁਸ਼ੀਆਂ, ਇਹ ਚਾਅ ਜਿਹੜੇ ਹੈ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਇਸੇ ਹੀ ਤਰੀਕੇ ਦੇ ਨਾਲ ਬਰਕਰਾਰ ਰਹਿਣ ਤੇ ਇਸ ਵਿਸਾਖੀ ਦੇ ਉੱਪਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।